ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੋਤ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਵੀਡੀਓ ਦੀ ਸ਼ੁਰੂਆਤ ਆਪਾਂ ਕਰਨ ਲੱਗਿਆ ਮੈਂ ਉਹਨਾਂ ਵੀਰਾਂ ਲਈ, ਨੌਜਵਾਨ ਵੀਰਾਂ ਲਈ ਜਿਹੜੇ ਛੋਟੇ ਪੱਧਰ 'ਤੇ ਕੁਝ ਨਾ ਕੁਝ ਆਪਣੇ ਕੰਮ ਕਰਨਾ ਚਾਹੁੰਦੇ ਨੇ, ਆਪਣੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਨੇ ਉਹਨਾਂ ਤੋਂ ਬਹੁਤ ਪਿੱਛੇ ਚੱਲ ਰਹੇ ਨੇ। ਉਹਨਾਂ ਨੇ ਆਪਣਾ ਜਿਹੜਾ ਆਰਥਿਕ ਸਹਾਇਤਾ ਪਿੱਛੇ ਆ ਥੋੜ੍ਹੀ ਜਿਹੀ, ਉਹ ਛੋਟੇ ਪੱਧਰ ਤੋਂ ਕਿਸ ਤਰ੍ਹਾਂ ਆਪਣੇ ਕੰਮ ਨੂੰ ਸ਼ੁਰੂਆਤ ਕਰ ਸਕਦੇ ਨੇ, ਉਹਦੇ ਮਕਸਦ ਦੇ ਵਿੱਚ ਮੈਂ ਕੁਝ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ। ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਅਤੇ ਤੁਹਾਨੂੰ ਆਲੇ ਦੁਆਲੇ ਵੀ ਕਿਸ ਤਰ੍ਹਾਂ ਆਪਾਂ ਛੋਟੇ ਛੋਟੇ ਕੰਮ ਕਰਕੇ, ਜਿਸ ਤਰ੍ਹਾਂ ਮੈਂ ਆਪਣੇ ਖੁਦ ਖੇਤ ਦੇ ਵਿੱਚ ਜਿਹੜੀ ਚੀਜ਼ਾਂ ਮੈਂ ਲਾਈਆਂ ਨੇ, ਥੋੜ੍ਹੇ ਪੱਧਰ ਤੋਂ ਆਪਾਂ ਕਿਵੇਂ ਡਿਵੈਲਪਮੈਂਟ ਕਰ ਸਕਦੇ ਅਤੇ ਕਿਵੇਂ ਆਪਾਂ ਥੋੜ੍ਹੇ ਸਮੇਂ ਵਿੱਚ ਆਪਣਾ ਖਰਚਾ, ਆਪਣੇ ਪਰਿਵਾਰ ਦਾ ਖਰਚਾ ਛੋਟੇ ਪੱਧਰ ਤੋਂ ਹੌਲੀ ਘੱਟ ਰੁਪਈਆਂ ਨਾਲ ਕਿਸ ਤਰ੍ਹਾਂ ਚਲਾ ਸਕਦੇ ਹਾਂ। ਵੀਡੀਓ ਦੇ ਅੰਤ ਤੱਕ ਜੁੜੇ ਰਹੋ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਅੱਗੇ ਲੈ ਕੇ ਚੱਲਦੇ ਹਾਂ। ਆਹ ਦੇਖੋ ਦੋਸਤੋ, ਜਿਸ ਤਰ੍ਹਾਂ ਮੈਂ ਘਰ ਦੇ ਵਿੱਚ ਗੋਭੀ ਉਗਾਈ ਹੋਈ ਆ, ਗੋਭੀ ਦੇ ਬੂਟੇ ਲਾਏ ਹੋਏ ਨੇ। ਗੋਭੀ ਦੇ ਬੂਟੇ ਪੌਦ ਮਿਲ ਜਾਂਦੀ ਆ, ਪੌਦ ਲੈ ਕੇ ਆਪਾਂ ਧੁਰ ਤੱਕ ਮੇਰੇ ਘਰ, ਮੈਂ ਆਪਣੇ ਘਰ ਦੀ ਔਰਗੈਨਿਕ ਸਬਜ਼ੀ ਕਹਿ ਸਕਦਾ, ਆਪਣੇ ਘਰ ਦੇ ਵਿੱਚ ਖੁਦ ਤਿਆਰ ਕਰਦੇ ਹਾਂ ਬਹੁਤ ਘੱਟ ਪੈਸਿਆਂ ਨਾਲ। ਇੱਕ ਵਾਰੀ ਪੌਦ ਲਾ ਕੇ ਇੱਕ ਵਾਰੀ ਕੰਮ ਦੀ ਸ਼ੁਰੂਆਤ ਹੋ ਜਾਂਦੀ ਆ। ਕੇਰਾਂ ਪਹਿਲਾਂ ਪਹਿਲਾਂ ਦਿੱਕਤ ਆਉਂਦੀ ਹੈ ਹਰੇਕ ਕੰਮ ਦੇ ਵਿੱਚ, ਪਰ ਬਾਅਦ ਵਿੱਚ ਪਰਮਾਤਮਾ ਆਪ ਬੰਦੇ ਦੀ ਬਾਂਹ ਫੜ ਲੈਂਦਾ। ਤੁਹਾਨੂੰ ਨਾਲ ਨਾਲ ਮੈਂ ਗੇਂਦੇ ਦੇ ਫੁੱਲ ਦਿਖਾਉਂਦਾ, ਕੁਝ ਫੁੱਲਾਂ ਦੀ ਪਨੀਰੀ ਲਾਈ ਹੋਈ ਹੈ, ਇਹ ਵੀ ਮੈਂ ਲਿਆਂਦੀ ਸੀ। ਇਹ ਬਾਹਰ ਮਾਰਕੀਟ ਦੇ ਵਿੱਚੋਂ 30-35 ਰੁਪਏ ਦਾ ਪੈਕਟ ਮਿਲ ਜਾਂਦਾ। ਆਹ ਦੇਖੋ, ਤੁਹਾਨੂੰ ਵੱਟ ਖਾਲ ਦੇ ਉੱਤੇ ਇਹ ਗੇਂਦੇ ਦੇ ਫੁੱਲ ਮੈਂ ਲਾਏ ਹੋਏ ਨੇ, ਇਹ ਤੁਸੀਂ ਦੇਖ ਰਹੇ ਹੋ। ਇਸੇ ਤਰ੍ਹਾਂ ਤੁਸੀਂ ਅੱਗੇ ਦੇਖੋਗੇ ਆਪਣੇ ਆਲੇ ਦੁਆਲੇ ਆਹ ਧੁਰ ਤੱਕ ਮੈਂ ਫੁੱਲ ਫੁੱਲ ਲਾਏ ਹੋਏ ਨੇ। ਆਹ ਫੁੱਲ ਤਕਰੀਬਨ ਆਪਣੇ ਉੱਗਣ ਵੀ ਲੱਗ ਗਏ ਹੁਣ। ਫੁੱਲਾਂ ਦੀ ਕਾਸ਼ਤ ਦੇਖੋ, ਆਪਣੇ ਹੱਥੀਂ ਮੈਂ ਤਿਆਰ ਕੀਤੀ ਹੋਈ ਹੈ। ਹੱਥੀਂ ਤਿਆਰ ਕਰਕੇ ਇੱਧਰਲੇ ਪਾਸੇ ਔਰਗੈਨਿਕ ਤਰੀਕੇ ਨਾਲ ਸਬਜ਼ੀ ਬਣਾਈ ਗਈ ਹੈ। ਥੋੜ੍ਹੇ ਮੋਟੇ ਲਿਆ ਕੇ ਤਕਰੀਬਨ 100, 150, 200, 250 ਦੇ ਵਿੱਚ ਕਿ ਇਹਦੀ ਮੋਸਟਲੀ ਜਿੰਨੀ ਵੀ ਅਮਾਊਂਟ ਜਦੋਂ ਆਪਾਂ ਪਨੀਰੀ ਲਾਉਂਦੇ ਹਾਂ ਉਦੋਂ 30-35 ਰੁਪਏ, 40 ਰੁਪਏ ਇੱਕ ਵਾਰੀ ਆਪਣੇ ਲੱਗਦੇ ਆ। ਬਾਅਦ ਵਿੱਚ ਸਮਾਂ ਜ਼ਰੂਰ ਲੱਗਦਾ, 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਕਵਰ ਹੋ ਜਾਂਦੀ ਹੈ ਚੀਜ਼। ਇਸੇ ਤਰ੍ਹਾਂ ਨਾਲ ਨਾਲ ਗੋਭੀ ਲੱਗੀ ਹੋਈ ਹੈ, ਗੋਭੀ ਤੁਹਾਨੂੰ ਪਹਿਲਾਂ ਵੀ ਦਿਖਾ ਕੇ ਹਟਿਆ। ਆਹ ਸਾਹਮਣੇ ਕਿਆਰੀਆਂ ਬਣਾ ਕੇ ਪਾਲਕ ਲਾਈ ਸੀ, ਨਾਲ ਧਨੀਆ ਲਾਇਆ ਸੀ। ਪਾਲਕ ਹਜੇ ਖੈਰ ਨਹੀਂ ਨਿਕਲੀ, ਧਨੀਆ ਨਿਕਲਣ ਲੱਗ ਗਿਆ। ਅਤੇ ਇਸੇ ਤਰ੍ਹਾਂ ਕੋਈ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਕੁਝ ਘਾਟਾ ਵੀ ਪੈਂਦਾ, ਕੁਝ ਪ੍ਰੋਫਿਟ ਵੀ ਹੁੰਦਾ, ਅਤੇ ਸੋ ਕਰਨਾ ਜ਼ਰੂਰ ਚਾਹੀਦਾ। ਜਦੋਂ ਆਪਾਂ ਕੁਝ ਕਰਾਂਗੇ ਨਹੀਂ ਤਾਂ ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਕਿਸੇ ਚੀਜ਼ ਦਾ। ਜ਼ਿੰਦਗੀ ਤਜਰਬੇ ਦਾ ਨਾਮ ਹੀ ਜ਼ਿੰਦਗੀ ਹੈ।
ਬਾਕੀ ਵੀਰੇ, ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਹੁੰਦਾ ਵੀ ਜਿਹੜੇ ਨਵੇਂ ਮੁੰਡੇ ਨੇ, ਨਵੇਂ ਵੀਰ ਭਰਾ ਨੇ, ਉਹ ਵੱਧ ਤੋਂ ਵੱਧ ਇਹ ਚੀਜ਼ਾਂ ਚੰਗੀਆਂ ਵੀਡੀਓ ਦੇਖਣ, ਚੰਗੇ ਲੋਕਾਂ ਦੀ ਜਦੋਂ ਆਪਾਂ ਸੰਗਤ ਕਰਾਂਗੇ, ਚੰਗੇ ਲੋਕਾਂ ਨੂੰ ਸੁਣਾਂਗੇ, ਚੰਗੇ ਲੋਕਾਂ ਨੂੰ ਦੇਖਾਂਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਸੀਂ ਵੀ ਕਿਸੇ ਤੋਂ ਪ੍ਰੇਰਿਤ ਹੋਏ ਹਾਂ, ਅਸੀਂ ਵੀ ਕੁਝ ਸਿੱਖੇ ਹਾਂ ਅਤੇ ਹੋ ਸਕਦਾ ਜੇ ਕੁਝ ਗੱਲ ਸਾਡੇ 'ਚ ਵੀ ਹੋਊਗੀ ਤਾਂ ਸਾਡੇ ਤੋਂ ਵੀ ਜੇ ਕੋਈ ਬੰਦਾ ਸਿੱਖ ਕੇ ਅੱਗੇ ਇਹ ਚੀਜ਼ 'ਚ ਆਊਗਾ ਤਾਂ ਬਹੁਤ ਵਧੀਆ ਲੱਗੂਗਾ, ਮੈਨੂੰ ਬਹੁਤ ਚੰਗਾ ਲੱਗੂਗਾ। ਤੁਹਾਡੇ ਕਮੈਂਟਾਂ ਦਾ ਹਮੇਸ਼ਾ ਇੰਤਜ਼ਾਰ ਰਹਿੰਦਾ, ਕਮੈਂਟ ਵੀਰੇ ਜ਼ਰੂਰ ਕਰਿਆ ਕਰੋ ਤਾਂ ਜੋ ਬੰਦੇ ਨੂੰ ਆਪਣੀ ਮਾੜੀ ਚੰਗੀ ਹਰੇਕ ਚੀਜ਼ ਦਾ ਪਤਾ ਲੱਗ ਜਾਂਦਾ। ਕਈ ਵਾਰੀ ਵੀਡੀਓ ਬਣਾਉਣ ਲੱਗਿਆ ਗਲਤੀਆਂ ਵੀ ਹੋ ਜਾਂਦੀਆਂ ਨੇ ਅਤੇ ਉਹਦੇ ਬਾਰੇ ਪਤਾ ਲੱਗ ਜਾਂਦਾ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।